ਸਭ ਨੂੰ ਸੁਣੋ, ਇਹ ਸੱਚ ਦੀ ਗੱਲ ਆ, ਜੇ ਮਸੀਹ ਨਾ ਉੱਠੇ, ਤਾਂ ਸਾਡਾ ਵਿਸ਼ਵਾਸ ਰਿਹਾ ਖਾਲੀ।
ਜੇ ਮਸੀਹ ਨਾ ਜਗੇ, ਸਾਡੀ ਬਾਤਾਂ ਹੋਣ ਝੁਕੀਆਂ, ਪਿਆਰ ਦੀ ਉਮੀਦ ਵੀ ਟੁੱਟ ਜਾਵੇ ਅਤੇ ਸਾਰੇ ਵਚਨ ਝੂਠੇ ਬਣੀਆਂ। ਮੌਤ ਤੇ ਨਾ ਹੋਏ ਸਿੱਤ, ਨਾ ਛੁਟੇ ਸਾਡੇ ਬੰਨ, ਰੂਹ ਰਹੇ ਹਾਂ ਅੰਧੇਰੇ ਵਿੱਚ, ਦੁੱਖਾਂ ਦਾ ਬਣੇ ਰਿਹਾ ਸੰਨ। ਉਥਾਨ ਦੇ ਬਿਨਾ ਆਸ਼ਾਂ ਹੋ ਜਾਣ ਝਿੜੀਆਂ ਤੇ ਨਰਾਚ, ਸਾਡੇ ਸਬਕ ਹੋ ਜਾਣ ਝੁਪੜੀਆਂ, ਸੁਪਨੇ ਦਖਣੇ ਅਨਾਨਾਸ। ਕਿਵੇਂ ਸਮਝਾਉਂ ਜੇ ਸਾਡਾ ਮੁੱਲ ਟੁੱਟਿਆ ਰਹਿ ਜਾਵੇ, ਮਸੀਹ ਬਿਨਾ ਸੱਚਾ ਵਿਸ਼ਵਾਸ ਸਾਰਾ ਰਹਿ ਜਾਵੇ ਅਧੂਰਾ, ਸੁਣਦਾ ਜਾਵੇ। ਪਰ ਜੇ ਮਸੀਹ ਉੱਠ ਗਿਆ, ਤਾਂ ਆਉਂਦੀ ਨਵੀਂ ਰੋਸ਼ਨੀ, ਹਰ ਸ਼ੱਕ ਮਿਟ ਜਾਂਦਾ, ਵਿਸ਼ਵਾਸ ਹੁੰਦਾ ਚਮਕਦਾ ਸੋਹਣੀ। ਉਸ ਦੀ ਉਥਾਨੀ ਤਾਕਤ ਸਾਡੀ ਧਰਤੀ ਤੇ ਜਗਾ ਦਿੰਦੀ, ਜਾਗਦਾ ਮਸੀਹ ਸਾਡੇ ਰੂਹ ਵਿੱਚ ਜੀਣ ਦੀ ਆਸ ਰਚ ਦਿੰਦੀ। ਜੇ ਸਾਡੀ ਆਸ਼ਾ ਸਿਰਫ ਇੱਥੇ ਇਸ ਸੰਸਾਰ ਤੱਕ ਸੀਮਿਤ ਰਹੇ, ਤਾਂ ਹਰ ਰੂਹ ਅੰਧੇਰੇ ਵਿੱਚ ਖੋ ਜਾਵੇ, ਸਾਰਾ ਸੁੱਖ ਵੇਖ ਦੂਰ ਰਹੇ। ਗਬਰਾਹਟ ਦੇ ਬੰਨਾਂ 'ਚ ਬੰਨੇ, ਜਿੰਦਗੀ ਹੋ ਜਾਵੇ ਸੁੰਨੀ, ਰੁੱਖਦੇ ਹੋਏ ਪਾਣੀ ਵਾਂਗ, ਡਰ ਰਹਿ ਜਾਵੇ ਧੜਕਣੀ। ਪਰ ਜੇ ਸਾਡਾ ਮਸੀਹ ਜਗ ਗਿਆ, ਤਾਂ ਮੌਤ ਦਾ ਹੁੰਦਾ ਅੰਤ, ਉਸ ਦੀ ਰਹਿਮਤ ਨਾਲ ਖੁੱਲ ਜਾਏ ਨਵੀਂ ਜ਼ਿੰਦਗੀ ਦਾ ਦੰਤ। ਮਸੀਹ ਦੀ ਜਿੱਤ ਨਾਲ ਸਾਡੀਆਂ ਰੂਹਾਂ ਨੂੰ ਮਿਲੇ ਲੈ ਨਵੀਂ ਆਸ, ਉਸ ਦੀ ਉਥਾਣੀ ਤਾਕਤ ਲਿਆਉਂਦੀ, ਹਰ ਗਮ ਨੂੰ ਕਰੇ ਰੌਸ਼ਨ ਸਾਡਾ ਰਾਜ। ਦਿਲ ਵਿੱਚ ਉੱਠਦੀ ਰੋਸ਼ਨੀ ਸੱਚ ਦੀ ਵਿਰਾਸਤ ਸਾਨੂੰ ਸਿਖਾਵੇ, ਮਸੀਹ ਦੀ ਉਥਾਨੀ ਊਰਜਾ ਨਾਲ ਅੰਧੇਰੇ ਸਾਰੇ ਮੁੱਕ ਜਾਵੇ। ਉਸ ਦੇ ਬਿਨਾ ਸਾਡਾ ਵਿਸ਼ਵਾਸ ਰਹਿ ਜਾਵੇ ਬੇਕਾਰ, ਪਰ ਜਾਗਦਾ ਮਸੀਹ ਸਾਡਾ ਹੌਸਲਾ ਬਣ ਕੇ ਕਰੇ ਹਰ ਰੱਬ ਨਾਲ ਸਾਰ। ਮਸੀਹ ਉੱਠ ਗਿਆ, ਸਾਡੀ ਆਸ਼ਾ ਬਣ ਗਈ ਸੱਚ, ਉਸ ਦੀ ਰੌਸ਼ਨੀ ਨਾਲ ਖੁਸ਼ੀ ਭਰਪੂਰ, ਹਰੇਕ ਦਿਲ ਹੋ ਗਿਆ ਰੋਸ਼ਨ ਅੱਜ। ਆਓ ਗਾਓ ਉਸ ਦੀ ਮਹਾਨ ਉਥਾਨੀ ਗਾਥਾ, ਜਾਗਦਾ ਮਸੀਹ ਸਾਡੀ ਜ਼ਿੰਦਗੀ ਨੂੰ ਕਰੇ ਨਵੀਂ ਵਾਤਾ।